ਉਹ ਵੀ ਆਮ ਆਦਮੀ ਪਾਰਟੀ ਦੇ ਗੜ੍ਹ ਦੇ ਵਿੱਚ ਜਿੱਤ ਰਹੀ ਹੈ, ਕੀ ਕਹਿਣਾ ਚਾਹੋਗੇ?
ਵੀ ਜੀ, ਮੈਂ ਹੁਣੇ ਦੱਸ ਕੇ ਹਟਿਆ, ਇਹ ਕਦੇ ਵੀ ਕਿਸੇ ਦਾ ਗੜ੍ਹ ਨਹੀਂ ਰਿਹਾ, ਇਹ ਕ੍ਰਾਂਤੀਕਾਰੀ ਲੋਕਾਂ ਦੀ ਧਰਤੀ ਹੈ। ਜਦੋਂ ਵੀ ਕੋਈ ਬੰਦਾ ਹੰਕਾਰ ਕਰਦਾ, ਆਪਣੇ ਪੈਰ ਛੱਡਦਾ ਹੈ, ਸੱਤਾ ਦਾ ਦੁਰਉਪਯੋਗ ਕਰਦਾ ਹੈ, ਇੱਥੋਂ ਦੇ ਲੋਕ ਉਹਦਾ ਬਕਾਇਦਾ ਜਵਾਬ ਦਿੰਦੇ ਆ ਤੇ ਅੱਜ ਇਹ ਉਸ ਗੱਲ ਦਾ ਨਤੀਜਾ ਹੈ।
ਕੀ ਫਤਵਾ ਲੱਗਦਾ, ਕਿਵੇਂ ਲੱਗਦਾ ਇਹ ਫਤਵਾ ਲੋਕਾਂ ਦਾ?
ਦੇਖੋ ਜੀ, ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਬਾਈ ਇਲੈਕਸ਼ਨਾਂ ਸਰਕਾਰਾਂ ਜਿੱਤਦੀਆਂ ਨੇ, ਪਰ ਬਰਨਾਲੇ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਕਾਂਗਰਸ ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਕੀਤਾ, ਕਿਉਂਕਿ ਬੜੇ ਲੰਬੇ ਸਮੇਂ ਬਾਅਦ ਇਦਾਂ ਹੋਇਆ ਸੀ ਕਿ ਸਤਾਈ ਸਾਲ ਬਾਅਦ ਇੱਕ ਵਰਕਰ ਚੋਣ ਲੜ ਰਿਹਾ ਸੀ, ਨਹੀਂ ਤਾਂ ਅੱਗੇ ਸਾਡੇ ਉਮੀਦਵਾਰ ਵੀ ਬਾਹਰੋਂ ਆਉਂਦੇ ਰਹੇ ਆ। ਤੇ ਅਸੀਂ ਪਾਰਟੀ ਹਾਈ ਕਮਾਂਡ ਦਾ ਵੀ ਧੰਨਵਾਦ ਕਰਦੇ ਹਾਂ ਤੇ ਬਰਨਾਲੇ ਦੇ ਲੋਕਾਂ ਦਾ, ਵਰਕਰਾਂ ਦਾ ਦੇਣਾ ਨਹੀਂ ਦੇ ਸਕਦੇ ਕਿ ਬਾਈ ਇਲੈਕਸ਼ਨ ਜਿਤਾ ਕੇ ਇੱਕ ਇਤਿਹਾਸ ਰਚਿਆ ਲੋਕਾਂ ਨੇ।
ਕੀ ਲੱਗਦਾ ਵੀ ਜਿੱਤ ਦੇ ਕੀ ਕਾਰਨ ਰਹੇ ਨੇ ਤੁਹਾਡੇ?
ਦੇਖੋ ਜੀ, ਜਿੱਤ ਦੇ ਕਾਰਨ ਸਭ ਤੋਂ ਵੱਡੀ ਗੱਲ ਤਾਂ ਮੇਰੇ ਪਿਤਾ ਜੀ, ਜਿਹੜੀ ਇੱਥੋਂ ਦੇ ਲੋਕਾਂ ਨਾਲ ਦੁੱਖ ਸੁੱਖ ਦੀ ਸਾਂਝ ਹੈ। ਮਤਲਬ ਕਿ ਕੋਈ ਅੱਧੀ ਰਾਤੀ ਵੀ ਆਵਾਜ਼ ਮਾਰਦਾ ਤੇ ਬਾਰਾਂ ਇੱਕ ਵਜੇ ਤਾਂ ਉਹ ਨਾਲ ਚੱਲਦੇ ਨੇ। ਕਦੇ ਇਹ ਨਹੀਂ ਸੋਚਿਆ ਕਿ ਜੀ ਹੁਣ ਤੁਸੀਂ ਸਵੇਰੇ ਆਏ ਹੋ, ਮੈਂ ਹੁਣ ਬਿਜ਼ੀ ਹਾਂ, ਮੈਂ ਚੰਡੀਗੜ੍ਹ ਹਾਂ, ਮਤਲਬ ਕਿ ਦਿਨ ਨਹੀਂ ਵੇਖਿਆ, ਰਾਤ ਨਹੀਂ ਦੇਖੀ, ਆਪਣੇ ਲੋਕਾਂ ਦੇ ਵਿੱਚ ਰਹੇ। ਇਹ ਸਭ ਤੋਂ ਵੱਡਾ ਕਾਰਨ ਲੱਗਦਾ।
ਅੱਛਾ, ਹੁਣ ਹੁਣ ਕੀ ਉਮੀਦਾਂ ਨੇ ਲੋਕਾਂ ਦੀਆਂ, ਕੀ ਸਮੱਸਿਆਵਾਂ ਹੱਲ ਹੋਣਗੀਆਂ, ਕੀ ਮਤਲਬ ਲੋਕਾਂ ਦੀ ਕੀ ਆਵਾਜ਼ ਰਹੂਗੀ?
ਦੇਖੋ, ਸਭ ਤੋਂ ਜੋ ਬੇਸਿਕ ਗੱਲਾਂ ਨੇ ਜੀ, ਸਭ ਤੋਂ ਪਹਿਲਾਂ ਤਾਂ ਜੋ ਕਿਸਾਨਾਂ ਦਾ ਮੰਡੀਆਂ 'ਚ ਹਾਲ ਰਿਹਾ, ਉਹਦੇ ਤੇ ਅਸੀਂ ਇਹਦਾ ਇਸ਼ੂ ਵਿਧਾਨ ਸਭਾ ਜ਼ਰੂਰ ਚੱਕਾਂਗੇ। ਵਪਾਰੀਆਂ ਨੂੰ ਜੋ ਲੋਕਲ ਲੈਵਲ ਤੇ ਇੱਥੋਂ ਦੇ ਪ੍ਰਸ਼ਾਸਨ ਵੱਲੋਂ ਤੰਗ ਕੀਤਾ ਜਾਂਦਾ ਹੈ, ਉਹਨੂੰ ਵੀ ਅਸੀਂ ਚੰਗੇ ਚੰਗੇ ਤਰੀਕੇ ਨਾਲ ਚੈਨਲਾਈਜ਼ ਕਰਕੇ, ਗੱਲਬਾਤ ਕਰਕੇ ਇਸ ਗੱਲ ਦਾ ਖਾਸ ਧਿਆਨ ਰੱਖਾਂਗੇ ਕਿ ਵਪਾਰੀ ਵੀਰਾਂ ਨਾਲ ਕੋਈ ਧੱਕੇਸ਼ਾਹੀ ਨਾ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ। ਤੇ ਨਸ਼ੇ ਦੀ ਤਾਦਾਦ ਤਾਂ ਇੰਨੀ ਵੱਧ ਚੁੱਕੀ ਹੈ ਤੇ ਉਹੀ ਕਾਰਨ ਹੈ ਕਿ ਲੁੱਟਾਂ ਖੋਹਾਂ ਵਧਣ ਦਾ। ਇੰਨੀਆਂ ਲੁੱਟਾਂ ਖੋਹਾਂ ਅੱਜ ਤੱਕ ਪੰਜਾਬ 'ਚ ਨਹੀਂ ਹੋਈਆਂ, ਖਾਸ ਤੌਰ ਤੇ ਬਰਨਾਲੇ 'ਚ। ਕੋਈ ਆਮ ਬੰਦਾ ਜਾਂ ਕੋਈ ਮੇਰੀ ਭੈਣ ਜਾਂ ਮਾਂ ਸੜਕ ਤੇ ਨਹੀਂ ਤੁਰ ਸਕਦੀ। ਐਂ ਹੁੰਦਾ ਕਦੇ ਕੋਈ ਚੇਨੀ ਖੋਹ ਕੇ ਲੈ ਜਾਊ, ਕਦੇ ਕਿਸੇ ਦਾ ਫੋਨ ਖੋਹ ਕੇ ਲੈ ਜਾਊ। ਇਹ ਰੋਜ਼ ਦੇ ਕਿੱਸੇ ਹੋਏ ਪਏ ਨੇ ਅੱਜ ਦੀ ਘੜੀ ਬਰਨਾਲੇ 'ਚ।
ਆਮ ਆਦਮੀ ਪਾਰਟੀ ਦੇ ਹਾਰਨ ਦਾ ਕਿਵੇਂ ਲੱਗਦਾ ਹੈਗਾ ਤੁਹਾਨੂੰ ਕਿ ਮੀਤ ਹੇਅਰ ਲਗਾਤਾਰ ਇੱਥੋਂ ਜਿੱਤਦੇ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈਗਾ?
ਬਾਈ, ਹਾਰਨ ਦਾ ਹਾਰ ਦਾ ਕਾਰਨ ਤਾਂ ਇੱਕੋ ਹੀ ਆ, ਹੰਕਾਰ। ਹੰਕਾਰੇ ਗਏ ਸੀ, ਆਮ ਲੋਕਾਂ ਦਾ ਫੋਨ ਚੱਕਣੋਂ ਹਟ ਗਏ ਸੀ, ਚੰਡੀਗੜ੍ਹ ਬੈਠਣ ਲੱਗ ਗਏ ਸੀ, ਲੋਕਾਂ ਤੋਂ ਦੂਰ ਹੋ ਗਏ ਸੀ, ਲੋਕਾਂ ਨੇ ਉਹਦਾ ਜਵਾਬ ਦਿੱਤਾ।
ਠੀਕ ਹੈ।
ਜਸ਼ਨ ਦੇ ਤੇ ਮੈਂ ਤਾਂ ਹਜੇ ਕਾਊਂਟਿੰਗ ਸੈਂਟਰ ਤੋਂ ਬਾਹਰ ਹੀ ਆਇਆ ਜੀ, ਦੇਖਦੇ ਹਾਂ ਜਾ ਕੇ ਕੀ ਮਾਹੌਲ ਹੈ ਬਾਹਰ, ਤੇ ਜਿਵੇਂ ਵੀ ਹੋਇਆ ਅੱਗੇ ਜ਼ਰੂਰ ਜਸ਼ਨ ਦਾ ਮਾਹੌਲ ਤਾਂ ਹੈਗਾ ਹੀ ਹੈ, ਪਰ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਆਸਰਾ ਲਵਾਂਗੇ, ਉਹਨਾਂ ਨੂੰ ਮੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਜਸ਼ਨ ਦੇਖਾਂਗੇ।